ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਕੀ ਹੋ ਗਿਆ ਹੈ? ਸੱਤਾ ਦੇ ਨਸ਼ੇ ਦੇ ਵਿੱਚ ਆ ਕੇ ਸੱਤਾ ਦਾ ਦੁਰਪ੍ਰਯੋਗ ਕਰ ਰਹੇ ਨੇ, ਚਾਹੇ ਬਲਕਾਰ ਸਿੰਘ ਸਿੱਧੂ ਹੋਵੇ, ਚਾਹੇ ਨਰਿੰਦਰ ਕੌਰ ਭਰਾਜ ਹੋਵੇ, ਚਾਹੇ ਹਲਕਾ ਬਠਿੰਡੇ ਦਾ ਮੌਜੂਦਾ ਵਿਧਾਇਕ ਹੋਵੇ। ਇੱਧਰ ਇੱਕ ਹੋਰ ਖੁਲਾਸਾ ਹੋਇਆ ਹੈ, ਯਾਨੀ ਕਿ ਜਿਹੜਾ ਸੱਚ ਬੋਲਦਾ ਹੈ, ਜਿਹੜਾ ਇਹਨਾਂ ਦੇ ਪੋਤੜੇ ਫੋਲਦਾ ਹੈ, ਚਾਹੇ ਉਹ ਪੱਤਰਕਾਰ ਹੈ, ਚਾਹੇ ਕੋਈ ਦੂਸਰੀ ਪਾਰਟੀ ਦੇ ਵਰਕਰ ਨੇ, ਉਹਨਾਂ ਉੱਤੇ ਹਮਲੇ ਕਰਵਾਏ ਜਾਂਦੇ ਨੇ। ਇਹਨਾਂ ਐਮਐਲਏ ਦੇ ਦੁਆਰਾ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਅਜਿਹਾ ਹੀ ਮਾਮਲਾ ਆਇਆ ਹੈ ਸਾਹਮਣੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਇੱਕ ਪੱਤਰਕਾਰ ਉੱਤੇ ਹਮਲਾ ਕਰਵਾ ਦਿੱਤਾ ਹੈ ਐਮਐਲਏ ਬੀਬੀ ਮਾਣੂਕੇ ਨੇ। ਮਾਣੂਕੇ ਆਲਰੇਡੀ ਵਿਵਾਦਾਂ ਦੇ ਵਿੱਚ ਨੇ, ਕਿਸੇ ਕੋਠੀ ਦੇ ਨਜਾਇਜ਼ ਕਥਿਤ ਤੌਰ ਤੇ ਕਬਜ਼ੇ ਨੂੰ ਲੈ ਕੇ। ਲੇਕਿਨ ਇੱਧਰ ਪੱਤਰਕਾਰ ਨੇ ਕੁਝ ਹੀ ਦਿਨਾਂ ਕੁਝ ਦਿਨ ਪਹਿਲਾਂ ਬੂਟਿਆਂ ਨੂੰ ਲੈ ਕੇ ਖਬਰ ਲਾਈ ਸੀ ਐਮਐਲਏ ਬੀਬੀ ਮਾਣੂਕੇ ਦੇ ਖਿਲਾਫ, ਲੇਕਿਨ ਉਹਨਾਂ ਵੱਲੋਂ ਗੁੰਡਿਆਂ ਦੇ ਦੁਆਰਾ ਹਮਲਾ ਕਰਵਾ ਦਿੱਤਾ ਗਿਆ ਹੈ। ਪਹਿਲਾਂ ਆਪਾਂ ਉਸ ਪੱਤਰਕਾਰ ਦੀ ਗੱਲਬਾਤ ਸੁਣਦੇ ਹਾਂ, ਫਿਰ ਗੱਲਬਾਤ ਅੱਗੇ ਕਰਾਂਗੇ।
ਬਾਅਦ ਉਹ ਚਲੋ ਇਹਨਾਂ
ਅੱਛਾ, ਜਿਹੜੀ ਬੀਬੀ ਦੇ ਖਿਲਾਫ ਬਗਾਵਤ ਉੱਠੀ ਸੀ, ਇੱਕ ਤਾਂ ਤੁਸੀਂ ਉਹ ਖਬਰ ਕੀਤੀ ਸੀ, ਦੂਜੀ ਜਿਹੜੀ ਇੱਕ ਬੂਟਿਆਂ ਵਾਲੀ ਖਬਰ ਪਿਛਲੇ ਦਿਨੀ ਨਸ਼ੇ ਹੋਈ ਸੀਗੀ ਬੀਬੀ ਦੇ, ਔਰ ਉਹ ਵੀ ਤੁਹਾਡੀ ਸੀ, ਔਰ ਤੁਹਾਨੂੰ ਲੱਗਦਾ ਕਿ ਉਸ ਖਬਰ ਦੇ ਰੰਜਿਸ਼ ਦੇ ਤੌਰ ਤੇ ਤੁਹਾਡੇ ਤੇ ਹਮਲਾ ਹੋਇਆ?
ਹਾਂਜੀ, ਉਹ ਵੀ ਮੇਰੀ ਸੀ। ਹਾਂਜੀ, ਹਾਂ ਜੀ ਭਾਜੀ, ਲੱਗਦਾ ਨਹੀਂ ਹੈਗਾ ਜੀ। ਮੈਂ ਕਲੀਅਰ ਗੱਲ ਕਹਿਣਾ ਹੈ ਕਿ ਬੀਬੀ ਸਰਬਜੀਤ ਕੌਰ ਮਾਣੂਕੇ ਦਾ ਪੂਰੀ ਭੂਮਿਕਾ ਨਿਭਾ ਰਹੀ ਹੈ ਇਹ 'ਚ।
ਅੱਛਾ।
ਮੈਂ ਕਲੀਅਰ ਕੱਟ ਕਹਿਣਾ, ਮੈਂ ਲੱਗਦਾ ਨਹੀਂ ਹੈਗਾ। ਮੈਂ ਕਿਉਂ ਕਹਾਂ ਲੱਗਦਾ? ਮੈਨੂੰ ਪਤਾ ਜੀ ਬੀਬੀ ਮਾਣੂਕੇ ਨੇ ਕਰਵਾਇਆ ਸੀ, ਕਿਉਂਕਿ ਕੱਲ ਮੇਰੀ ਸਾਢੇ ਚਾਰ ਪੰਜ ਵਜੇ ਖਬਰ, ਪੰਜ ਵਜੇ ਖਬਰ ਪੈਂਦੀ ਹੈ ਜੀ, ਸਾਢੇ ਪੰਜ ਵਜੇ ਮੈਨੂੰ ਕਾਲ ਆਉਂਦੀ ਆ, ਬੰਦੇ ਮੈਨੂੰ ਮਿਲਣ ਦੀ ਗੱਲ ਕਰਦੇ ਆ ਜੀ।
ਜੀ ਜੀ
ਜੀ ਜਦੋਂ ਸਾਢੇ ਪੰਜ ਕਾਲ ਆਉਂਦੀ ਹੈ ਤਾਂ ਅੱਜ ਜਦੋਂ ਬੰਦੇ ਆਏ ਤਾਂ ਮੈਂ ਤਾਂ ਕਲੀਅਰ ਕੱਟ ਕਹਿੰਦਾ ਜੀ, ਬੀਬੀ ਸਰਬਜੀਤ ਮਾਣੂਕੇ ਦਾ ਪੂਰਾ ਰੋਲ ਆ ਜੀ ਇਹਦੇ ਵਿੱਚ। ਮੇਰੇ ਤੇ ਹਮਲਾ ਹੋਣ ਤਾਂ ਕਰਵਾਉਣ ਵਾਲੀ ਬੀਬੀ ਸਰਬਜੀਤ ਕੌਰ ਮਾਣੂਕੇ ਆ ਜੀ।
ਹਾਂ। ਤੁਹਾਨੂੰ ਅੱਗੋਂ ਪਿੱਛੋਂ ਵੀ ਕੋਈ ਧਮਕੀਆਂ ਵਗੈਰਾ ਜਿਹੜੀਆਂ ਕਦੇ ਆਈਆਂ ਸੀਗੀਆਂ ਖਬਰਾਂ ਨਾਲ ਸੰਬੰਧੀ ਜਾਂ ਕੋਈ ਹੋਰ ਬੀਬੀ ਮਾਣੂਕੇ ਦੇ ਬੰਦਿਆਂ ਵੱਲੋਂ ਜਾਂ ਉਦਾਂ?
ਨਹੀਂ ਜੀ, ਅੱਜ ਤੱਕ ਮੇਰੀ ਮੈਂ ਮੈਨੂੰ ਮੈਨੂੰ ਸੁਖਵਿੰਦਰ ਜੀ, ਵੀਹ ਵੀਹ ਸਾਲ ਹੋ ਗਏ ਮੈਨੂੰ ਪੱਤਰਕਾਰੀ ਦੇ ਖੇਤਰ ਨਾਲ ਜੁੜੇ ਹੋਏ ਨੂੰ ਲਗਭਗ ਜੀ।
ਜੀ ਜੀ
ਅੱਜ ਤੱਕ ਮੇਰੀ ਮੇਰੇ ਨਾਲ ਕਿਸੇ ਦਾ ਕਿੰਤੂ ਪਰੰਤੂ ਨਹੀਂ ਹੋਇਆ ਜੀ।
ਜੀ
ਪਰ ਬੀਬੀ ਸਰਬਜੀਤ ਕੌਰ ਮਾਣੂਕੇ ਦੀ ਜਦੋਂ ਮੈਂ ਬੂਟਿਆਂ ਵਾਲੀ ਖਬਰ ਲਾਈ ਸੀ, ਬੀਬੀ ਦੇ ਜਿਹੜੇ ਮੁਲਾਜ਼ਮ ਸੀ ਵੀ ਇਹਨਾਂ ਨੇ ਬੂਟਿਆਂ ਦੀ ਖਬਰ ਲੱਗੀ, ਉਸ ਤੋਂ ਬਾਅਦ ਸੇਮ ਡੇ ਬੀਬੀ ਨੇ ਜਦੋਂ ਖਬਰ ਪ੍ਰਕਾਸ਼ ਤੋਂ ਆਉਂਦੀ ਆ ਤਾਂ ਸੇਮ ਡੇ ਬੀਬੀ ਨੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਤੇ ਵੀ ਦਬਾਅ ਪਾਇਆ ਕਿ ਇਹ ਤੇ ਰਾਤੋਂ ਰਾਤ ਪਰਚਾ ਦਰਜ ਕਰੋ।
ਜੀ ਜੀ
ਚਲੋ ਤਾਂ ਮੈਂ ਮਾਣਯੋਗ ਐਸਐਸਪੀ ਸਾਹਿਬ ਦਾ ਧੰਨਵਾਦ ਆ ਜਿਨ੍ਹਾਂ ਨੇ ਨਿਰਪੱਖਤਾ ਨਾਲ ਮੇਰਾ ਸਾਥ ਜੀ, ਚਲੋ ਜਾਂ ਜਿਹੜੇ ਇੱਥੇ ਮੇਰੇ ਭਰਾ ਸੀਗੇ ਉਹ ਮੇਰੇ ਨਾਲ ਖੜ ਗਏ ਮੌਕੇ ਤੇ, ਚਲੋ ਪਰਚਾ ਦਰਜ ਨਹੀਂ ਹੋਇਆ ਜੀ।
ਜੀ ਜੀ
ਬੀਬੀ ਮਾਣੂਕੇ ਦੇ ਖਿਲਾਫ ਮੈਂ ਹੁਣ ਤੱਕ ਲਿਖਦਾ ਆਇਆ ਜੀ, ਇਹਦੀਆਂ ਜਿਹੜੇ ਮਨਮਾਨੀਆਂ ਸੀ ਆਪ ਹੁਦਰੀਆਂ ਨੂੰ ਜਨਤਕ ਕਰਦਾ ਆਇਆ, ਤਾਂ ਕਰਕੇ ਬੀਬੀ ਨੂੰ ਮੇਰੇ ਤੇ ਰੋਸ ਸੀਗਾ ਜੀ।
ਜੀ।
ਫੇਰ ਇਹਨਾਂ ਨੇ ਬੀਬੀ ਮਾਣੂਕੇ ਨੇ ਜਦੋਂ ਪੁਲਿਸ ਪ੍ਰਸ਼ਾਸਨ।
ਦੇਖੋ ਕਿਸ ਤਰ੍ਹਾਂ ਪੱਤਰਕਾਰ ਨਸੀਬ ਵਿਰਕ ਜਗਰਾਉਂ ਤੋਂ ਸਰਬਜੀਤ ਕੌਰ ਮਾਣੂਕੇ ਨੇ ਕੱਲ ਪੱਤਰਕਾਰ ਨਸੀਬ ਵਿਰਕ ਤੇ ਹਮਲਾ ਕਰਵਾ ਦਿੱਤਾ ਆਪਣੇ ਕੁਝ ਖਰੀਦੇ ਹੋਏ ਗੁੰਡਿਆਂ ਦੇ ਦੁਆਰਾ, ਤੇ ਸਰਬਜੀਤ ਮਾਣੂਕੇ ਨੂੰ ਲੈ ਕੇ ਤੱਤੇ ਹੋ ਗਏ ਨੇ।
ਇਹ ਪੱਤਰਕਾਰ ਭਾਈ ਸਾਹਿਬ ਜਿਹੜੇ ਹਲਕਾ ਜਗਰਾਉਂ ਤੋਂ ਬਿਲੋਂਗ ਕਰਦੇ ਨੇ, ਬੂਟਿਆਂ ਵਾਲੇ ਦੀ ਖਬਰ ਲਾਈ ਸੀ। ਉਹਨਾਂ ਆਖਿਆ ਕਿ ਸਰਬਜੀਤ ਮਾਣੂਕੇ ਲਗਾਤਾਰ ਸੱਤਾ ਦੇ ਨਸ਼ੇ ਦੇ ਵਿੱਚ ਮਨ ਮਰਜ਼ੀਆਂ ਕਰਦੀ ਆ ਰਹੀ ਹੈ। ਜਦੋਂ ਵੀ ਅਸੀਂ ਇਸ ਦੇ ਖਿਲਾਫ ਬੋਲਦੇ ਹਾਂ ਜਾਂ ਖਿਲਾਫ ਲਿਖਦੇ ਹਾਂ, ਸਾਨੂੰ ਸਿੱਧੇ ਤੌਰ ਤੇ ਧਮਕੀਆਂ ਆਉਂਦੀਆਂ ਨੇ। ਕਈ ਵਾਰ ਉਹਨਾਂ ਨੇ ਕਿਹਾ ਕਿ ਹਲਕੇ ਦੇ ਐਸਐਸਪੀ ਸਾਹਿਬ ਵੱਲੋਂ ਮੇਰਾ ਸਾਥ ਦਿੱਤਾ ਗਿਆ, ਯਾਨੀ ਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕਾਂ ਨੂੰ ਕਿਸੇ ਦਾ ਡਰ ਨਹੀਂ। ਜਿਹੜਾ ਵੀ ਪੱਤਰਕਾਰ ਇਹਨਾਂ ਦੇ ਖਿਲਾਫ ਬੋਲਦਾ ਹੈ, ਉਹਨਾਂ ਨੂੰ ਸਿੱਧਾ ਧਮਕੀਆਂ ਜਾਂ ਹਮਲਾ ਕਰਵਾ ਦਿੱਤਾ ਜਾਂਦਾ ਹੈ। ਇਸ ਵਿਰਕ ਨਾਮ ਦੇ ਪੱਤਰਕਾਰ ਉੱਤੇ ਸਰਬਜੀਤ ਕੌਰ ਮਾਣੂਕੇ ਨੇ ਹਮਲਾ ਕਰਵਾ ਦਿੱਤਾ ਹੈ। ਖੁਲਾਸੇ ਕੀਤੇ ਗਏ ਨੇ ਉਸ ਪੱਤਰਕਾਰ ਦੇ ਦੁਆਰਾ। ਨਹੀਂ, ਉਹ ਕਹਿੰਦਾ ਹੈ ਕਿ ਇਹਦੇ ਵਿੱਚ ਸ਼ੱਕ ਨਹੀਂ ਹੈ, ਮੈਨੂੰ ਪੱਕਾ ਪਤਾ ਹੈ ਕਿ ਸਰਬਜੀਤ ਸਿੰਘ ਮਾਣੂਕੇ ਨੇ ਹੀ ਮੇਰੇ ਉੱਤੇ ਹਮਲਾ ਕਰਵਾਇਆ ਹੈ। ਕਿੰਨੀ ਕੁ ਸੱਚਾਈ ਹੈ, ਕਿੰਨਾ ਕੁ ਝੂਠ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ, ਜਦੋਂ ਸਰਬਜੀਤ ਸਿੰਘ ਮਾਣੂਕੇ ਜੋ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਨੇ, ਜਦੋਂ ਉਹ ਖੁਲਾਸੇ ਕਰਨਗੇ। ਧੰਨਵਾਦ।